ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਤੇ ਮੌਜੂਦ ਹਾਂ, ਜਿੱਥੇ ਕਿ ਸਵੇਰੇ ਐਨਕਾਊਂਟਰ ਹੋਣ ਦੀ ਸੂਚਨਾ ਪ੍ਰਾਪਤ ਹੋਈ, ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਜੋ ਨੇ ਗੁਰਪ੍ਰੀਤ ਸਿੰਘ ਭੁੱਲਰ ਅ, ਮੌਕੇ ਤੇ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਜੋ ਹੈ ਉਹ ਛਾਣਬੀਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਐਨਕਾਊਂਟਰ ਦੇ ਪਿੱਛੇ ਕੀ ਮਕਸਦ ਹੈ, ਇਸ ਬਾਰੇ ਜਿਹੜੀ ਹੈ ਉਹ ਗੁਰਪ੍ਰੀਤ ਸਿੰਘ ਭੁੱਲਰ ਕੁਝ ਸਮੇਂ ਬਾਅਦ ਜਿਹੜੀ ਹੈ ਜਾਣਕਾਰੀ ਦੇਣਗੇ। ਲੇਕਿਨ ਇਹ ਪਹਿਲਾ ਮਾਮਲਾ ਨਹੀਂ ਹੈ ਕਿ ਅੰਮ੍ਰਿਤਸਰ ਦੇ ਵਿੱਚ ਇਸ ਤਰ੍ਹਾਂ ਦਾ ਐਨਕਾਊਂਟਰ ਜਿਹੜਾ ਹੈ ਉਹ ਕੀਤਾ ਗਿਆ ਹੋਵੇ। ਇਸ ਤੋਂ ਪਹਿਲਾਂ ਵੀ ਅ, ਦੋ ਦੋ ਐਨਕਾਊਂਟਰ ਜਿਹੜੇ ਸੀਗੇ, ਵੱਡੇ ਐਨਕਾਊਂਟਰ ਜਿਹੜੇ ਸੀਗੇ ਉਹ ਕੀਤੇ ਗਏ ਸੀ, ਜਿਸ ਵਿੱਚ ਇੱਕ ਐਨ ਆਰ ਆਈ ਦੇ ਘਰ ਦੇ ਵਿੱਚ ਹਮਲਾ ਕਰਨ ਵਾਸਤੇ ਜਿਸ ਤਰ੍ਹਾਂ ਹੀ ਅ, ਲੋਕ ਪਹੁ- ਅ, ਪਹੁੰਚਦੇ ਨੇ, ਉਹਨਾਂ ਨੂੰ ਗ੍ਰਿਫਤਾਰ ਜਦੋਂ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਵੇਲੇ ਵੀ ਜਿਹੜਾ ਸੀਗਾ ਇੱਕ ਐਨਕਾਊਂਟਰ ਜਿਹੜਾ ਸੀਗਾ ਉਹ ਅ, ਕੀਤਾ ਗਿਆ ਸੀ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤੇ ਅੱਜ ਅ, ਅੰਮ੍ਰਿਤਸਰ ਦੇ ਜੋ ਅ, ਰਾਮਤੀਰਥ ਰੋਡ ਹੈ, ਉੱਥੇ ਵੀ ਇੱਕ ਅ, ਮੁਲਜ਼ਮ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ, ਉਦੋਂ ਉਸ ਨੂੰ ਛਾਣਬੀਨ ਦੇ ਦੌਰਾਨ ਉੱਥੇ ਲਿਆਂਦਾ ਗਿਆ ਸੀ ਤੇ ਉਸ ਵੇਲੇ ਵੀ ਇਹ ਜਿਹੜਾ ਸੀਗਾ ਐਨਕਾਊਂਟਰ ਜਿਹੜਾ ਸੀਗਾ ਕੀਤਾ ਗਿਆ ਸੀ। ਤੇ ਅੱਜ ਫਿਰ ਤੋਂ ਇੱਕ ਮੁਲਜ਼ਮ ਨੂੰ ਜਦੋਂ ਇੱਥੇ ਲਿਆਂਦਾ ਗਿਆ, ਉਸ ਤੋਂ ਬਾਅਦ ਜਿਹੜਾ ਉਸ ਵੱਲੋਂ ਅ, ਜੋ ਸਮਾਨ ਅ, ਬਰਾਮਦ ਕਰਾਉਣ ਵਾਸਤੇ ਕਿਹਾ ਗਿਆ ਤੇ ਉਸ ਵੇਲੇ ਵੀ ਜਿਹੜਾ ਇਹ ਐਨਕਾਊਂਟਰ ਜਿਹੜਾ ਹੈ ਉਹ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਹੀ ਅ, ਸਾਰਿਆਂ ਦੀ ਨਜ਼ਰ ਇਸ ਅ, ਜਗ੍ਹਾ ਤੇ ਬਣੀ ਹੋਈ ਸੀ। ਹਾਲਾਂਕਿ ਜਿਸ ਜਗ੍ਹਾ ਤੇ ਅਸੀਂ ਮੌਜੂਦ ਹੈ, ਬਿਲਕੁਲ ਨਜ਼ਦੀਕ ਨਜ਼ਦੀਕ ਰਿਹਾਇਸ਼ੀ ਇਲਾਕਾ ਹੈ, ਵੱਡਾ ਹਾਦਸਾ ਜਿਹੜਾ ਸੀਗਾ ਉਹ ਵੀ ਹੋ ਸਕਦਾ ਸੀ, ਲੇਕਿਨ ਕਿਤੇ ਨਾ ਕਿਤੇ ਪੁਲਿਸ ਵੱਲੋਂ ਜਿਹੜੀ ਹੈ ਮੁਸਤੈਦੀ ਵਿਖਾਈ ਗਈ। ਪੁਲਿਸ ਵੱਲੋਂ ਲਗਾਤਾਰ ਹੀ ਐਨਕਾਊਂਟਰ ਜਿਹੜਾ ਸੀਗਾ, ਅ, ਜਿਹੜੇ ਅ, ਜਿਹੜਾ ਵਿਅਕਤੀ ਸੀਗਾ ਉਸ ਦੇ ਪੈਰ ਤੇ ਜਿਹੜੀ ਸੀਗੀ ਗੋਲੀ ਮਾਰੀ ਗਈ, ਜਿਸ ਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਜੋ ਹੈ ਉਹ ਅ, ਦਾਖਲ ਕਰਵਾਇਆ ਗਿਆ, ਜਿੱਥੇ ਉਹਦਾ ਇਲਾਜ ਅ, ਚੱਲ ਰਿਹਾ ਹੈ। ਲੇਕਿਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਲਗਾਤਾਰ ਹੀ ਅ, ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਅੰਬ- ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜ਼ੀਰੋ ਟੋਲਰੈਂਸ ਰੱਖੀ ਗਈ ਹੈ ਗੈਂਗਸਟਰਸ ਨੂੰ ਲੈ ਕੇ, ਜਿਸ ਨੂੰ ਲੈ ਕੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਨੇ ਉਹ ਅ, ਕੀਤੀਆਂ ਜਾ ਰਹੀਆਂ ਨੇ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਪੁਲਿਸ ਕਮਿਸ਼ਨਰ ਜਿਹੜੇ ਨੇ ਉਹ ਹੁਣ ਅ, ਪਹੁੰਚੇ ਹੋਏ ਨੇ ਅਤੇ ਨਾਲ ਹੀ ਉਹਨਾਂ ਵੱਲੋਂ ਜਿਹੜਾ ਹੈ ਅ, ਮੀਡੀਆ ਨਾਲ ਰੂਬਰੂ ਜਿਹੜਾ ਹੈ ਉਹ ਹੋਇਆ ਜਾਵੇਗਾ, ਤਾਂ ਜੋ ਕਿ ਅ, ਇਸ ਜਗ੍ਹਾ ਤੇ ਜੋ ਐਨਕਾਊਂਟਰ ਕੀਤਾ ਗਿਆ ਉਸ ਨੂੰ ਜਿਹੜਾ ਹੈ ਜਾ- ਜਿਹੜੀ ਕੀ- ਕੀਤੀ ਜਾ ਸਕੇ। ਲੇਕਿਨ ਅ, ਹੁਣ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਪਾਰਟੀ ਇੱਥੇ ਪਹੁੰਚੀ ਹੋਈ ਸੀਗੀ, ਵਿਜੇ ਆਲਮ ਸਿੰਘ ਜਿਹੜੇ ਨੇ ਉਹ ਉੱਥੇ ਪਹੁੰਚੇ ਹੋਏ ਨੇ। ਅ, ਉਹਨਾਂ ਵੱਲੋਂ ਵੀ ਇਹ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਅ, ਕਿਸ ਜਿਸ ਤਰ੍ਹਾਂ ਇਸ ਜਿਹੜੀ ਹੈ ਘਟਨਾ ਨੂੰ ਜਿਹੜਾ ਹੈ ਪੂਰਾ ਅੰਜਾਮ ਜਿਹੜਾ ਹੈ ਉਹ ਦਿੱਤਾ ਗਿਆ। ਹਾਲਾਂਕਿ ਸਵੇਰ ਤੋਂ ਹੀ ਸਪੋਰਟ ਤੇ ਜਿਹੜੀ ਹੈ ਪੁਲਿਸ ਪਹੁੰਚੀ ਹੋਈ ਸੀ ਤੇ ਪੁਲਿਸ ਵੱਲੋਂ ਜਿਹੜਾ ਸੀਗਾ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਸਾਰੇ ਅ, ਜਿਹੜੇ ਅਕਿਊਜ਼ਡ ਨੇ ਉਹ ਇਕੱਠੇ ਕੀਤੇ ਜਾ ਰਹੇ ਨੇ, ਤਾਂ ਜੋ ਕਿ ਇਸ ਦਾ ਪਤਾ ਅ, ਲੱਗ ਪਾਵੇ ਕਿ ਕਿਸ ਤਰ੍ਹਾਂ ਜਿਹੜਾ ਸੀਗਾ ਇਹ ਮਾਹੌਲ ਜਿਹੜਾ ਸੀਗਾ ਉਹ ਕ੍ਰੀਏਟ ਹੋਇਆ। ਲੇਕਿਨ ਇਹ ਪਹਿਲਾ ਮਾਮਲਾ ਨਹੀਂ ਹੈ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਅ, ਜਦੋਂ ਐਨ ਆਰ ਆਈ ਦੇ ਘਰ ਦੇ ਵਿੱਚ ਹਮਲਾ ਕੀਤਾ ਗਿਆ ਸੀ, ਉਦੋਂ ਦੋ ਵਿਕਟਮ ਜਿਹੜੇ ਸੀਗੇ ਉਹ ਨਜ਼ਰ ਆਏ ਸਨ। ਉਦੋਂ ਵੀ ਉਹਨਾਂ ਵੱਲੋਂ ਜਦੋਂ ਸੀਗਾ ਗੋਲੀ ਚਲਾਈ ਗਈ ਸੀ। ਲੇਕਿਨ ਅੱਜ ਵੀ ਜਿਹੜਾ ਹੈ ਅੰਮ੍ਰਿਤਸਰ ਦੇ ਪੁਲਿਸ ਜਿਹੜੇ ਸਿਟੀ ਇਲਾਕੇ ਦੇ ਵਿੱਚ ਇਹ ਵੱਡੀ ਜਿਹੜੀ ਸੀ ਘਟਨਾ ਜਿਹੜੀ ਆ ਜ਼ਰੂਰ ਹੋਈ ਹੈ, ਜਿਸ ਨੂੰ ਲੈ ਕੇ ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਦੇ ਜਿਹੜੇ ਨਜ਼ਦੀਕ ਜਿਹੜੀ ਹੈ ਘਟਨਾ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਪੁਲਿਸ ਕਮਿਸ਼ਨਰ ਜਿਹੜੇ ਨੇ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਵੱਲੋਂ ਵੀ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਜਾਵੇਗੀ ਕਿ ਕਿਉਂ ਇਹ ਗੋਲੀ ਚਲਾਉਣ ਦੀ ਨੌਬਤ ਪਈ ਅਤੇ ਕਿਉਂ ਇਸ ਕਰ ਜਿਹੜਾ ਐਨਕਾਊਂਟਰ ਕਰਨ ਦੀ ਜ਼ਰੂਰਤ ਪਈ। ਲੇਕਿਨ ਲਗਾਤਾਰ ਹੀ ਪੰਜਾਬ ਦੇ ਵਿੱਚ ਜਿਹੜੇ ਗਲਤ ਅਨਸਰ ਨੇ ਉਹ ਪੈਰ ਪਸਾਰਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਪੁਲਿਸ ਵੱਲੋਂ ਵੀ ਮੁਸਤੈਦੀ ਵਿਖਾਉਂਦੇ ਹੋਏ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਜਿਹੜਾ ਜਵਾਬ ਦੇਣਾ ਹੁਣ ਸ਼ੁਰੂ ਕਰ ਦਿੱਤਾ ਗਿਆ ਤੇ ਜੋ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਸਿੰਘ ਭੁੱਲਰ, ਉਹ ਵੀ ਜਿਹੜੀ ਨੇ ਉਹ ਜ਼ਰੂਰ ਜਾਣਕਾਰੀ ਸਾਂਝੀ ਜ਼ਰੂਰ ਕਰਨਗੇ। ਕੈਮਰਾ ਪਰਸਨ ਵੰਸ਼ਰਾ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।
ਸਾਡੇ ਦੋ ਇਨਸੀਡੈਂਟਸ
ਕੋਈ ਨਹੀਂ, ਕੋਈ ਨਹੀਂ ਭਾਈ, ਦੋ ਵਾਰੀ ਕਰ ਲਾਂਗੇ, ਉਹ ਦੋ ਵਾਰੀ ਹੋ ਜਾਏਗੀ।
ਅੱਗੇ ਕਰ ਲਓ, ਅੱਗੇ
ਹਾਂਜੀ ਸਰ, ਹਾਂਜੀ ਸਰ, ਜੀ ਸਰ, ਕੀ ਹੋਇਆ ਜੀ ਸਰ?
ਆਰਾਮ ਆਰਾਮ, ਤੁਹਾਡੇ ਵਾਸਤੇ ਹੈ।
ਵੇਰਕਾ ਬਾਈਪਾਸ ਤੇ ਜੋ ਹੋਈ, ਕੀ ਹੋਇਆ, ਤਸਵੀਰ ਪਲੀਜ਼ ਕਲੀਅਰ ਕਰ ਦਿਓ। ਆਈਡੀਆ ਥੱਲੇ ਕਰੋ, ਆਈਡੀਆ ਥੋੜੀ ਵਿਖਾਣੀ ਹੈ, ਮੂੰਹ ਵਿਖਾਣਾ।
ਸਾਡੇ ਕਮਿਸ਼ਨਰੇਟ ਪੁਲਿਸ ਦੇ ਵਿੱਚ ਸਾਡੇ ਮਜੀਠਾ ਰੋਡ ਤੇ ਸਿਵਲ ਲਾਈਨ ਦੇ ਵਿੱਚ, ਯਾਰ ਪਲੀਜ਼ ਇਹਨੂੰ ਥੱਲੇ ਕਰ ਲਓ, ਫਿਰ ਕਿੱਦਾਂ ਹੋਊਗਾ ਯਾਰ?
ਯਾਰ ਆਈਡੀਆ ਥੱਲੇ ਕਰੋ, ਥੱਲੇ ਸੁਣਦਾ ਨਹੀਂ ਯਾਰ।
ਪਲੀਜ਼
ਆਈਡੀਆ ਵਿਖਾਈ ਜਾਂਦੇ ਜੇ। ਜੀ ਜੀ ਸਰ।
ਪਲੀਜ਼। ਸਾਡੇ ਪੁਲਿਸ ਸਟੇਸ਼ਨ ਸਿਵਲ ਲਾਈਨ ਤੇ ਮਜੀਠਾ ਰੋਡ ਦੇ ਵਿੱਚ ਦੋ ਵਾਰਦਾਤਾਂ ਸਨੈਚਿੰਗ ਦੀਆਂ ਹੋਈਆਂ ਸੀ, ਜਿਹ 'ਚ N R I female victim ਸੀਗੇ, ਉਹਨਾਂ ਤੋਂ ਪਰਸ ਖੋਇਆ ਗਿਆ ਸੀ ਦੋਨੋਂ ਕੇਸੇ ਦੇ ਵਿੱਚ। ਇੱਕ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਸੀ ਮਜੀਠਾ ਰੋਡ ਵਾਲੇ ਦੇ ਵਿੱਚ, ਇੱਕ ਦੇ ਵਿੱਚ ਸਿੰਗਲ ਆਦਮੀ ਸੀ ਜਿਹੜਾ ਸਿਵਲ ਲਾਈਨ 'ਚ ਹੋਇਆ। ਜਿਹੜਾ ਸਿਵਲ ਲਾਈਨ 'ਚ ਹੋਇਆ ਸੀ, ਉਹ ਭੰਡਾਰੀ ਪੁਲ ਚੜ੍ਹ ਰਹੇ ਸੀ ਹਾਲ ਬਾਜ਼ਾਰ ਤੋਂ ਲੈ ਕੇ ਤੇ ਈ ਰਿਕਸ਼ਾ ਦੇ ਵਿੱਚ ਬੈਠੀਆਂ ਸੀ ਮਦਰ ਐਂਡ ਡਾਟਰ। ਉਹਨਾਂ ਨੂੰ ਪਰਸ ਇੱਕਦਮ ਸਨੈਚ ਕੀਤਾ ਤੇ ਲੜਕੀ ਜਦੋਂ ਉਹਦੀ ਰਜਿਸਟ ਕਰ ਰਹੀ ਥੋੜੀ, ਉਹਦੇ ਵੀ ਸੱਟ ਲੱਗੀ। ਤੋਂ ਉਸ ਤੋਂ ਪਹਿਲਾਂ ਮਜੀਠਾ ਰੋਡ ਦੇ ਵਿੱਚ ਜਿਹੜਾ ਹਸਪੀਟਲ ਹੈਗਾ ਹੈ care and cure Batala road, ਇੱਥੇ ਇਹ ਵਾਰਦਾਤ ਕੀਤੀ ਸੀ ਦੋ ਬੰਦਿਆਂ ਨੇ ਔਰ ਇਹਦੇ 'ਚ ਪੁਲਿਸ ਨੇ ਬੜਾ ਮੁਸਤੈਦੀ ਨਾਲ ਕੰਮ ਕੀਤਾ। ਜਦੋਂ ਸਾਡੇ ਕੋਲ ਕੰਪਲੇਂਟ ਆਈ, ਸਪੈਸ਼ਲ ਟੀਮਸ ਲਾਈਆਂ। ਉਹਦੇ ਜਿਹੜਾ ਮੇਨ ਮੁਲਜ਼ਮ ਹੈ, ਉਹਦਾ ਨਾਮ ਹੈ ਸੂਰਜ ਏਲੀ ਏਲੀਅਸ ਮੰਡੀ, ਜੋ ਕਿ ਭਿੰਡੀ ਸੈਦਾਂ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ। ਉਹਨੂੰ ਗ੍ਰਿਫਤਾਰ ਕੀਤਾ ਗਿਆ। ਦੋਨੋਂ ਵਾਰਦਾਤਾਂ ਟਰੇਸ ਹੋਈਆਂ ਔਰ ਉਹ ਜਿਹੜਾ ਸਮਾਨ ਸੀਗਾ, ਜਿਹੜਾ ਆਪਣਾ ਸਿਵਲ ਲਾਈਨ ਦੇ ਵਿੱਚ ਮੈਡਮ ਰੇਖਾ ਮਜੀਠੀਆ ਸੀਗੇ, ਇਹ ਇੰਗਲੈਂਡ ਵਾਸੀ ਨੇ, ਆਪਣੀ ਡਾਟਰ ਜਿਹੜੀ ਉਹਨਾਂ ਦੀ ਅੰਜਲੀ ਹੈਗੀ ਉਹਦੇ ਨਾਲ ਆਏ ਸੀਗੇ। ਇਹਨਾਂ ਦਾ ਜੇ ਆਪਾਂ ਦੇਖੀਏ, ਪਾਸਪੋਰਟ ਸੀਗਾ ਨਾਰਦਰਨ ਆਇਰਲੈਂਡ ਤੇ ਗ੍ਰੇਟ ਬ੍ਰਿਟੇਨ ਦਾ, ਆਈਫੋਨ ਸੀ, ਆਈਸੀਆਈਸੀ ਕਾਰਡ ਸੀਗੇ, ਬਰਕਲੇ ਦਾ ਕਾਰਡ ਸੀ ਯੂਕੇ ਦਾ, ਅਮਰੀਕਨ ਐਕਸਪ੍ਰੈਸ ਸੀ, ਸਨਗਲਾਸਸ ਸੀ ਤੇ ਤਿੰਨ ਸੌ ਪਾਉਂਡ ਸੀਗੇ ਯੂਕੇ ਦੇ ਤੇ ਦੋ ਹਜ਼ਾਰ ਇੰਡੀਅਨ ਕਰੰਸੀ ਸੀ। ਦੂਜੇ ਪਾਸੇ ਜਿਹੜੇ ਮੈਡਮ ਕੁਰੈਸ਼ੀ ਹੈਗੇ, ਉਹ ਮੋਰੀਸ਼ੀਅਸ ਦੇ ਰਹਿਣ ਵਾਲੇ ਸੀਗੇ, ਜਿਹੜਾ ਮਜੀਠਾ ਰੋਡ 'ਚ ਹੋਇਆ।
ਉਹਨਾਂ ਦੇ ਕੋਲੋਂ ਉਹਨਾਂ ਦਾ ਜਿਹੜਾ passport, national I D card, currency notes ਛੇ ਸੌ ਯੂਰੋ ਜਿਹੜੇ ਸੀਗੇ ਔਰ ਇੰਡੀਅਨ ਕਰੰਸੀ ਵੀਹ ਹਜ਼ਾਰ, ਇਹ ਸਾਰੀ ਖੋਹੀ ਗਈ ਸੀਗੀ ਇਨ that purse. ਸੋ ਬੜੀ ਅੱਛੀ ਮਿਹਨਤ ਇਹਦੇ ਚ ਕੀਤੀ ਸਾਡੇ ਏਸੀਪੀ ਨਾਰਥ ਮਨਿੰਦਰ ਔਰ ਇੰਸਪੈਕਟਰ ਗੁਰਪ੍ਰੀਤ ਸਿਵਲ ਲਾਈਨ ਤੇ ਦੂਸਰਾ ਮੋਲਕ ਸਾਡੇ ਸੀਆਈਏ ਦੀ ਟੀਮ, ਸਾਰਿਆਂ ਨੇ ਇਹਨੂੰ ਟਰੇਸ ਕੀਤਾ। ਜਦੋਂ ਇਹ ਇੱਥੇ ਰਿਕਵਰੀ ਵਾਸਤੇ ਲੈ ਕੇ ਆਏ ਇਸ ਥਾਂ ਤੇ, ਇਹਨੇ ਇੱਕ ਮੁਲਾਜ਼ਮ ਦੀ ਜਿਹੜੀ ਗਨ ਸੀ ਅਸੌਲਟ, ਉਹਨੂੰ ਹੱਥ ਪਾ ਲਿਆ ਤੇ ਵੀ ਤਾਂ ਕਿ ਮੈਂ ਇਹਨਾਂ ਦਾ ਨੁਕਸਾਨ ਕਰਦਾ ਖੋਹ ਕੇ। ਉਹਨੂੰ ਵਾਰਡ ਆਫ ਕਰਨ ਵਾਸਤੇ ਜਿਹੜਾ ਜਸਕਰਨ ਸਿੰਘ ਸਾਡਾ ਆਈਓ ਇਸ ਕੇਸ ਦਾ, ਸਿਵਲ ਲਾਈਨ ਦਾ ਏਐਸਆਈ, ਉਹਨੇ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤਾ ਜੋ ਕਿ ਇਹਦੇ ਪੈਰ ਦੇ ਵਿੱਚ ਲੱਗਿਆ। ਸਾਰੀ ਬਰਾਮਦਗੀ ਟੋਟਲ ਹੋ ਚੁੱਕੀ ਹੈ ਔਰ ਜਿਹੜਾ ਇਹਦੇ ਨਾਲ ਦਾ ਦੂਸਰਾ ਗੁਰਕੀਰਤ ਨਾਮ ਦਾ ਮੁਲਜ਼ਮ ਹੈ, ਜਿਹੜਾ ਮਜੀਠਾ ਰੋਡ ਵਾਰਦਾਤ 'ਚ ਹੈ, ਉਹ ਵੀ ਅਸੀਂ ਨਾਮਜ਼ਦ ਕਰ ਲਿਆ, ਜਲਦੀ ਉਹ ਵੀ ਫੜਿਆ ਜਾਏਗਾ।
ਇੱਥੇ ਬਰਾਮਦਗੀ ਕੀ ਕਰਨਾ ਹੈ ਸਰ?
ਇੱਥੇ ਇਹਨਾਂ ਦੱਬੇ ਹੋਏ ਸੀ ਜੀ ਪਰਸ ਵਗੈਰਾ ਜਿਹੜੇ ਉਹਨਾਂ ਦੇ ਸੀਗੇ, ਉਹ ਚੀਜ਼ਾਂ ਲੈਣ ਵਾਸਤੇ ਇੱਥੇ ਆਏ ਸੀ। ਇੱਕੋ ਰਾਉਂਡ ਫਾਇਰ ਹੋਇਆ ਨੌਂ ਐਮ ਐਮ ਦਾ।
ਜੀ।
ਔਰ ਸਾਡੇ ਜਿਹੜੇ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ toward snatching and street crime, ਉਹਦੇ ਚ ਅੰਮ੍ਰਿਤਸਰ ਪੁਲਿਸ ਪੂਰਾ ਤਰ੍ਹਾਂ ਪਹਿਰਾ ਦੇ ਰਹੀ ਹੈ and we are duty bound ਕਿ ਅਸੀਂ ਹਰ ਤਰੀਕੇ ਦੀ ਪ੍ਰੋਟੈਕਸ਼ਨ ਦਈਏ ਆਪਣੇ ਸਿਟੀਜ਼ਨ ਨੂੰ।
ਬਰਾਮਦਗੀ ਹੋਈ ਹੈ ਕੋਈ?
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਕੋਈ?
ਹੋ ਗਈ ਬਰਾਮਦਗੀ ਜਿਹੜੀ ਕਰਾਉਣ ਵਾਸਤੇ ਆਇਆ ਸੀ ਕਿ ਜਾਂ ਫਿਰ ਬੰਦ?
ਸਾਰੇ ਸਾਰੇ ਹੋ ਗਈਆਂ ਜੀ, ਸਾਰੀਆਂ ਟੋਟਲ ਹੋ ਗਈਆਂ ਔਰ ਸਿਰਫ ਹੁਣ ਮੁਲਜ਼ਮ ਜਿਹੜਾ ਦੂਜਾ ਗੁਰਕੀਰਤ ਹੈ, ਕਿਉਂਕਿ ਮੇਨ ਮੁਲਜ਼ਮ ਇਹੀ ਸੀਗਾ, ਇਹਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ ਔਰ ਪਹਿਲਾਂ ਵੀ ਇਹਦੇ ਖਿਲਾਫ ਕਾਫੀ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ।
ਹੂੰ ਜੀ।
ਸੋ ਮੈਂ ਸਾਰੀ ਟੀਮ ਨੂੰ, ਸਪੈਸ਼ਲੀ ਸਾਡੇ ਏਸੀਪੀ ਮਨਿੰਦਰ ਔਰ ਗੁਰਪ੍ਰੀਤ ਔਰ ਮੋਲਕ, ਇਹ ਸਾਰਿਆਂ ਨੂੰ ਤੇ ਮਜੀਠਾ ਰੋਡ ਐਸਐਚਓ ਜਿਹੜਾ ਰਣਜੀਤ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। They have done a wonderful job ਔਰ ਅਸੀਂ ਇਹਦੇ 'ਚ ਬੜਾ ਐਪਰੀਸ਼ੀਏਟ ਵੀ ਕੀਤਾ ਦੋਨੋਂ ਜਿਹੜੇ ਵਿਕਟਮਸ ਨੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਦੇ ਖਿਲਾਫ?
ਐਨਆਰਆਈ ਉੱਤੇ ਨਿਸ਼ਾਨੇ ਬਣਾਉਂਦੇ ਨੇ।
ਹਾਂਜੀ
ਪਹਿਲਾਂ ਮਾਮਲੇ ਦਰਜ ਨੇ ਇਹਨਾਂ ਦੇ ਖਿਲਾਫ?
ਸਰ, ਐਨਆਰਆਈ ਨੂੰ ਸੌਫਟ ਟਾਰਗੇਟ ਕੀਤਾ ਜਾਂਦਾ ਸੀਗਾ ਜੀ।
ਹਾਂਜੀ ਹਾਂਜੀ ਜਿਹੜਾ ਇਹ ਭਿੰਦਾ ਬੰਦਾ ਮੇਨ ਫੜਿਆ ਨਾ ਆਪਾਂ, ਜਿਹੜਾ ਇਹ ਹੈਗਾ ਸੂਰਜ ਏਲੀਅਸ ਮੰਡੀ, ਭਿੰਦੀ ਸੈਦਾਂ ਤਹਿਸੀਲ ਅਜਨਾਲੇ ਦਾ, ਇਹਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਦਰਜ ਨੇ ਔਰ ਬੜੀ ਵਾਰ ਇਹਦੇ ਖਿਲਾਫ ਪੁਲਿਸ ਨੇ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਔਰ ਇਹ ਥੋੜਾ ਨੋਟੋਰੀਅਸ ਕ੍ਰਿਮੀਨਲ ਹੈ ਪੁਰਾਣਾ।
ਅੱਛਾ ਸਰ, ਜਦੋਂ ਪੁਲਿਸ ਦੀ ਇਹਨੇ ਪਸ- ਅਹ ਖੋਈ ਹੈ ਗਨ, ਖੋ ਕੇ ਇਹਨੇ, ਇਹਦੇ ਕੋਲ ਗੋਲੀ ਚੱਲੀ ਨਹੀਂ ਜਾਂ ਅੜ ਗਈ ਸੀ ਜਾਂ ਫਿਰ ਖੋਈ ਨਹੀਂ ਗਈ?
ਨਹੀਂ ਨਹੀਂ ਇਹਨੇ ਅਜੇ ਅਜੇ ਕਰ ਹੀ ਰਿਹਾ ਸੀ ਤਾਂ ਉਹਨੇ ਜਸਕਰਨ ਨੇ ਆਪਣੀ ਇਮੀਡੀਏਟਲੀ ਨਿਊਟਰਲਾਈਜ਼ ਕਰਨ ਵਾਸਤੇ ਵੀ, ਕਿਉਂਕਿ ਬੜਾ ਵੱਡਾ ਨੁਕਸਾਨ ਹੋ ਜਾਂਦਾ ਜੇ ਅਸੌਲਟ ਦਾ ਵਿੱਚ ਇਹ ਕੁਝ ਕਰ ਦਿੰਦਾ, ਤਾਂ ਉਸ ਕਰਕੇ ਉਹਨੇ ਇਮੀਡੀਏਟਲੀ ਬੜੀ, ਮੈਂ ਇਹਨੂੰ ਅਲਰਟਨੈਸ ਸਮਝੂਗਾ ਔਰ ਬਹਾਦਰੀ ਸਮਝੂਗਾ, ਉਹਨੇ ਇਮੀਡੀਏਟਲੀ ਫਾਇਰ ਕੀਤਾ ਵਾਪਸ।
ਹਾਂ ਹਾਂ
ਸਰ, ਸਿਰਫ ਐਨਆਰਆਈ ਲੋਕਾਂ ਨੂੰ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਸੀ, ਐਨਆਰਆਈ ਲੋਕਾਂ ਨੂੰ ਇਹਨਾਂ ਵੱਲੋਂ?
ਐਨਆਰਆਈ ਉੱਤੇ ਨਿਸ਼ਾਨੇ ਬਣਾਏ ਜਾ ਰਹੇ ਨੇ।
ਮਤਲਬ ਕੁਦਰਤੀ ਦੋਨੇ ਹੋ ਗਏ ਜੀ, ਪਰ ਈ ਰਿਕਸ਼ਾ ਦੇ ਵਿੱਚ ਜ਼ਿਆਦਾ ਵਿਕਟਿਮਸ ਨੂੰ ਇਹ ਟਾਰਗੇਟ ਕਰ ਰਹੇ ਸੀਗੇ, ਜਿੱਥੇ ਸਪੈਸ਼ਲੀ ਲੇਡੀਜ਼ ਹੋਣ।
ਠੀਕ ਸਰ, ਜਿਹੜਾ
ਹਾਂ।
ਤਾਂ ਬਿਲਕੁਲ ਇਹ ਨੇ ਪੁਲਿਸ ਕਮਿਸ਼ਨਰ।
ਸੋ ਇਹ ਸਨ ਗੁਰਪ੍ਰੀਤ ਸਿੰਘ ਭੁੱਲਰ ਹੋਣਾ ਵੱਲੋਂ ਸਾਫ਼ ਤੌਰ ਤੇ।